ਲੋਕਾਂ ਵਾਸਤੇ ਕੀ ਫਾਇਦਾ ਇਹਦਾ?
ਫਾਇਦਾ ਇਹੀ ਹੈ ਵੀਰੇ ਇਹਦਾ, ਜਿਹੜਾ ਆਪਾਂ ਪਹਿਲਾਂ ਕੱਚੀ ਖੂਹੀ ਪਟਾ ਲੈਂਦੇ ਸੀ, ਉਹ ਖਾਲੀ ਹੋਣ ਦੀ ਬਜਾਏ ਬਾਅਦ ਚ ਆਪਾਂ ਨੂੰ ਬੰਦ ਕਰਕੇ ਹੋਰ ਜਗ੍ਹਾ ਪਟਾਉਣੀ ਪੈਂਦੀ ਸੀ।
ਹਾਂਜੀ।
ਹੁਣ ਇਹ ਸਾਈਡ ਤੇ ਜਦੋਂ ਰਿੰਗ ਪੈ ਜਾਣਾ ਪਟਾਈ ਕਰਕੇ।
ਤੇ ਸਰਦੂਲਗੜ੍ਹ ਏਰੀਏ ਦੇ ਵਿੱਚ ਪਹਿਲੀ ਚੀਜ਼ ਦੇਖੋਗੇ, ਜਿਹੜੀਆਂ ਆਪਣੀਆਂ ਪੁਰਾਣੀਆਂ ਕੱਚੀਆਂ ਖੂਹੀਆਂ ਹੁੰਦੀਆਂ ਸੀ ਪਹਿਲਾਂ ਵੀ ਉਹ ਭਰ ਜਾਂਦੀਆਂ ਸੀ, ਤਾਂ ਬਾਅਦ ਦੇ ਵਿੱਚ ਆਪਾਂ ਨੂੰ ਜਿਹੜੀਆਂ ਨਵੀਆਂ ਖੂਹੀਆਂ ਪਟਾਉਣੀਆਂ ਪੈਂਦੀਆਂ ਸੀ। ਹਾਂਜੀ ਦੋਸਤੋ, ਅੱਜ ਆਪਾਂ ਰੋੜੀ ਵਿੱਚ ਦੀ ਲੰਘੇ ਜਾਂਦੇ ਸੀ ਤੇ ਇੱਥੇ ਬਾਈਆਂ ਦਾ ਕੰਮ ਦੇਖ ਕੇ ਆਪਾਂ ਇੱਥੇ ਰੁਕ ਗਏ। ਤੇ ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਤੁਸੀਂ ਆਪਣੇ ਏਰੀਏ ਦੇ ਵਿੱਚ, ਸਰਦੂਲਗੜ੍ਹ ਏਰੀਏ ਦੇ ਵਿੱਚ ਪਹਿਲੀ ਚੀਜ਼ ਦੇਖੋਗੇ। ਜਿਹੜੀਆਂ ਆਪਣੀਆਂ ਪੁਰਾਣੀਆਂ ਕੱਚੀਆਂ ਖੂਹੀਆਂ ਹੁੰਦੀਆਂ ਸੀ ਪਹਿਲਾਂ ਵੀ ਉਹ ਭਰ ਜਾਂਦੀਆਂ ਸੀ, ਤਾਂ ਬਾਅਦ ਦੇ ਵਿੱਚ ਆਪਾਂ ਨੂੰ ਜਿਹੜੀਆਂ ਨਵੀਆਂ ਖੂਹੀਆਂ ਪਟਾਉਣੀਆਂ ਪੈਂਦੀਆਂ ਸੀ। ਪਰ ਉਸ ਚੀਜ਼ ਦਾ ਹੁਣ ਬਾਈ ਹੋਰਾਂ ਨੇ ਹੱਲ ਕੱਢਿਆ ਵੀ ਜਿਹੜੀਆਂ ਪੁਰਾਣੀਆਂ ਖੂਹੀਆਂ ਨੇਗੀਆਂ ਉਹਨੂੰ ਇਹ ਪੱਕੀਆਂ ਕਰ ਦਿੰਦੇ ਨੇ ਤੇ ਜਦੋਂ ਉਹ ਭਰ ਜਾਂਦੀਆਂ ਨੇ ਉਦੋਂ ਬਾਅਦ ਉਹੀ ਖੂਹੀਆਂ ਖਾਲੀ ਹੋ ਜਾਂਦੀਆਂ ਨੇ। ਉਹਦੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਆਪਾਂ ਕਿੱਥੇ ਖੜੇ ਹਾਂ ਪਹਿਲਾਂ ਤਾਂ ਇਹ ਦੱਸ ਦਿਓ।
ਇਹ ਆਪਣਾ ਰੋੜੀ ਪਿੰਡ ਹੈ ਜੀ, ਆਪਾਂ ਨੂੰ ਮੇਨ ਸ਼ਹਿਰ ਪੈ ਜਾਂਦਾ ਇਹ ਜਿਹੜਾ ਸਰਦੂਲਗੜ੍ਹ ਪੈ ਜਾਂਦਾ ਨੇੜੇ ਆਪਾਂ ਨੂੰ।
ਠੀਕ ਹੈ ਜੀ। ਤੇ ਆਪਣੇ ਕੋਲੇ ਕੀ ਕੀ ਸਮਾਨ ਆ ਬਾਈ?
ਜ਼ਿਆਦਾਤਰ ਖਾਸ ਕਰ ਤਾਂ ਆਪਣੇ ਕੋਲੇ ਆ ਫਲੱਸ਼ ਵਾਲੇ ਰਿੰਗ ਹੀ ਨੇ।
ਠੀਕ ਹੈ ਜੀ।
ਵੈਸੇ ਆਪਣੇ ਕੋਲ ਖੰਭੇ, ਨੱਕੇ ਸਾਰਾ ਕੁਝ ਹੀ ਹੈਗਾ, ਕੱਚੇ ਖਾਲ ਵਾਲੇ ਨੱਕੇ ਵੀ ਹੈਗੇ ਨੇ।
ਠੀਕ ਹੈ ਜੀ। ਤੇ ਇਹ ਬਾਈ ਆਪਾਂ ਚੀਜ਼ ਕੰਮ ਕਿਵੇਂ ਕਰਦੀ ਹੈ, ਮਤਲਬ ਲੋਕਾਂ ਵਾਸਤੇ ਕੀ ਫਾਇਦਾ ਇਹਦਾ?
ਫਾਇਦਾ ਇਹੀ ਹੈ ਵੀਰੇ ਇਹਦਾ, ਜਿਹੜਾ ਆਪਾਂ ਪਹਿਲਾਂ ਕੱਚੀ ਖੂਹੀ ਪਟਾ ਲੈਂਦੇ ਸੀ, ਉਹ ਖਾਲੀ ਹੋਣ ਦੀ ਬਜਾਏ ਬਾਅਦ ਚ ਆਪਾਂ ਨੂੰ ਬੰਦ ਕਰਕੇ ਹੋਰ ਜਗ੍ਹਾ ਪਟਾਉਣੀ ਪੈਂਦੀ ਸੀ।
ਹਾਂਜੀ।
ਹੁਣ ਇਹ ਸਾਈਡ ਤੇ ਜਦੋਂ ਰਿੰਗ ਪੈ ਜਾਣਾ ਪਟਾਈ ਕਰਕੇ, ਇਹਦੇ ਨਾਲ ਢਿੱਗ ਨਹੀਂ ਮਿਲਣੀ, ਢਿੱਗ ਨਹੀਂ ਮਿਲਦੀ ਆਪਣੀ, ਇਹੀ ਖਾਲੀ ਹੋ ਕੇ ਦੂਸਰੀ ਵਾਰ ਫੇਰ ਵਰਤੀ ਜਾਊਗੀ। ਇਸ ਨੂੰ ਚਾਹੇ ਆਪਾਂ 20 ਵਾਰ ਖਾਲੀ ਕਰਾਈਏ, ਚਾਹੇ 50 ਵਾਰ ਖਾਲੀ ਕਰਾਈਏ, ਇਹ ਚ ਆਪਾਂ ਨੂੰ ਉਹ ਦਿੱਕਤ ਨਹੀਂ ਆਉਣਾ ਵੀ ਸਾਈਡ ਤੋਂ ਢਿੱਗ ਮਿਲ ਗਈ ਤੇ ਖੂਹੀ ਮਿਲ ਗਈ, ਆਪਾਂ ਨੂੰ ਹੋਰ ਜਗ੍ਹਾ ਪਟਾਣੀ ਪਊਗੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਈ ਇਹ ਕੋਠੀਆਂ 'ਚ ਵੀ ਲੱਗਦੀ ਹੈ ਕਿ ਇਕੱਲੇ ਆਮ ਘਰਾਂ ਦੇ ਵਿੱਚ ਹੀ ਲੱਗਦੀ ਹੈ ਇਕੱਲੀ?
ਇਹ ਜ਼ਿਆਦਾਤਰ ਹੁਣ ਕੋਠੀਆਂ 'ਚ ਹੀ ਜ਼ਿਆਦਾ ਲੱਗਦੀ ਹੈ, ਜਿਵੇਂ ਸੈਲਰਾਂ 'ਚ ਹੋਊਗੀ, ਜਿੱਥੇ ਪਾਣੀ ਦਾ ਨਿਕਾਸ ਨਹੀਂ ਆ, ਜਿੱਥੇ ਪੰਪਾਂ ਤੇ ਹੋਊਗੀ, ਤੁਸੀਂ ਐ ਲਾ ਲਓ ਪੈਲਸਾਂ 'ਚ ਲਾ ਲਓ, ਢਾਬਿਆਂ 'ਚ ਲਾ ਲਓ, ਢਾਣੀਆਂ 'ਚ ਹੋਊਗੀ। ਜ਼ਿਆਦਾਤਰ ਢਾਣੀਆਂ 'ਚ ਨਿਕਾਸ ਨਹੀਂ ਹੁੰਦਾ ਪਾਣੀ ਦਾ, ਉੱਥੇ ਜ਼ਿਆਦਾਤਰ ਇਹ ਲਗਾਈ ਜਾਂਦੀ ਹੈ ਵੀ ਇਹਦੇ 'ਚ ਪਾਣੀ ਦਾ ਵੀ ਇਹਦੇ 'ਚ ਵੇਸਟ ਪਾਇਆ ਜਾ ਸਕਦਾ ਇਹਦੇ 'ਚ, ਤੇ ਫਲੱਸ਼ ਵਾਲਾ ਤਾਂ ਸਿੱਧਾ ਸਿੱਟਿਆ ਹੀ ਜਾ ਸਕਦਾ।
ਠੀਕ ਹੈ। ਤੇ ਇਹ ਬਾਈ ਇਹਦਾ ਖਰਚਾ ਕੀ ਆਉਂਦਾ ਆਪਣੇ ਕੋਲੇ?
ਇਹਦਾ ਆਪਣਾ 12,000 ਰੁਪਏ ਆਉਂਦਾ ਵੀਰੇ, 25 ਫੁੱਟ ਕੰਪਲੀਟ ਦਾ। ਪਟਾਈ ਕਰਕੇ ਦੇਵਾਂਗੇ ਅਸੀਂ, ਰਿੰਗ ਪਾ ਕੇ ਦੇਵਾਂਗੇ, ਉੱਪਰ ਵਾਲਾ ਢੱਕਣ ਦੇਵਾਂਗੇ ਇਹਦੇ 'ਚ 12,000 ਰੁਪਏ 'ਚ। ਜਿਹੜਾ ਤੇਲ ਖਰਚਾ ਦੂਰ ਨੇੜੇ ਦੇ ਹਿਸਾਬ ਨਾਲ ਜਿੱਥੇ ਵੀ ਜਾਣਾ ਆਉਣਾ, ਉਹ ਅਲੱਗ ਆਪਣਾ।
ਅੱਛਾ, ਠੀਕ ਹੈ। ਬਾਈ ਹੋਰੇ ਡਿਲੀਵਰੀ ਵੀ ਕਰਦੇ ਆ ਸਮਾਨ ਦੀ, ਤੇ ਜੇ ਤੁਸੀਂ ਮੰਗਵਾਉਣੀ ਚਾਹੋ ਤਾਂ ਬਾਈ ਦਾ ਨੰਬਰ ਦਿੱਤਾ ਮੈਂ ਸਕਰੀਨ ਦੇ ਉੱਤੇ, ਤਾਂ ਇਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਤੇ ਇੱਕ ਗੱਲ ਹੋਰ ਬਾਈ, ਮੁੰਡੇ ਬੜੇ ਮਿਹਨਤੀ ਨੇ। ਦੇਖ ਲਓ ਤੁਸੀਂ, ਜਿੰਨਾ ਸਮਾਨ ਇਹ ਬਣਾਉਂਦੇ ਨੇ, ਸਾਰਾ ਸਮਾਨ ਇੱਥੇ ਬਣਾਉਂਦੇ ਨੇ, ਆਪਦੇ ਹੱਥੀਂ ਬਣਾਉਂਦੇ ਨੇ, ਸਾਰੇ ਸੈਂਚੇ ਨੇ ਇਹਨਾਂ ਕੋਲੇ। ਤੇ ਜਿੰਨੀ ਵੀ A to Z ਚੀਜ਼ ਬਣਾਉਂਦੇ ਨੇ, ਇਹ ਕਿਤੋਂ ਲਿਆ ਕੇ ਨਹੀਂ ਵੇਚਦੇ, ਸਾਰਾ ਸਮਾਨ ਜਿਹੜਾ ਇਹ ਆਪ ਬਣਾਉਂਦੇ ਨੇ। ਤੇ ਸਫਾਈ ਤੁਸੀਂ ਆਹ ਜਿਹੜਾ ਢੱਕਣ ਹੈਗਾ ਫਲੱਸ਼ ਦਾ, ਉਹ ਬਣਦਾ ਦੇਖ ਲਓ, ਤੇ ਸਫਾਈ ਦੇਖਿਓ ਤੁਸੀਂ ਐਂਡ ਦੇ ਵਿੱਚ ਜਿਹੜਾ ਇਹਦਾ ਰਿਜ਼ਲਟ ਆ, ਉਹ ਕਿੰਨੀ ਵਧੀਆ ਸਫਾਈ ਆਉਣੀ ਹੈ। ਤੇ ਦੇਖ ਲਓ ਤੁਸੀਂ, ਆਪਣੇ ਪੰਜਾਬੀ ਭਰਾ ਨੇ, ਇੱਕ ਵਾਰੀ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ ਆਪਾਂ ਨੂੰ, ਕਿਉਂਕਿ ਆਪਣੇ ਪਿੰਡਾਂ ਦੇ ਨੇ। ਅੱਜ ਜੇ ਆਪਾਂ ਇਹਨਾਂ ਦੀ ਲੋੜ ਪੈਣ ਦੇ ਉੱਤੇ ਮਦਦ ਕਰਾਂਗੇ ਇਹਨਾਂ ਦੀ, ਤਾਂ ਆਪਣੀ ਵੀ ਲੋੜ ਪੈਣ ਦੇ ਉੱਤੇ ਇਹ ਆਪਣੀ ਮਦਦ ਕਰਨਗੇ। ਤਾਂ ਦੇਖ ਲਓ ਤੁਸੀਂ ਕਿੰਨੀ ਸਫਾਈ ਹੈ ਜਿਹੜੀ ਉਹ ਇਸ ਢੱਕਣ ਦੇ ਵਿੱਚ ਆ ਗਈ। ਤਾਂ ਜਿਹੜਾ ਜਿੰਨਾ ਵੀ ਕੰਮ ਇਹ ਕਰਦੇ ਨੇ, ਸਾਰਾ ਕੰਮ ਸਾਫ਼ ਸੁਥਰਾ ਕਰਦੇ ਨੇ। ਤੁਸੀਂ ਇੱਥੇ ਆ ਕੇ ਵੀ ਸਮਾਨ ਲਿਜਾ ਸਕਦੇ ਹੋ ਅਤੇ ਇੱਕ ਫੋਨ ਕਰਕੇ ਵੀ ਜਿਹੜਾ ਤੁਸੀਂ ਸਮਾਨ ਹੈ ਆਪਣੇ ਘਰੇ ਪਹੁੰਚਦਾ ਕਰਵਾ ਸਕਦੇ ਹੋ। ਬਾਈ ਹੋਰਾਂ ਕੋਲੇ ਸਾਰਾ ਜਿੰਨੇ ਵੀ ਬੰਦੇ ਨੇਗੇ ਕੰਮ ਕਰਨ ਵਾਲੇ ਰੱਖੇ ਹੋਏ ਨੇ ਬਾਈ ਹੋਰਾਂ ਨੇ, ਅਤੇ ਸਾਰਾ ਸਮਾਨ ਖੂਹੀ ਪੱਟਣ ਤੋਂ ਲੈ ਕੇ ਜਮਾਂ ਐਂਡ ਤੱਕ ਜਿੰਨੇ ਉਹ 'ਚ ਰਿੰਗ ਪੈਣਗੇ ਸਾਰੇ ਰਿੰਗ ਪਾ ਕੇ ਉੱਤੇ ਆ ਢੱਕਣ ਲਾ ਕੇ ਤੁਹਾਨੂੰ ਕੰਮ ਕੰਪਲੀਟ ਕਰਨ ਤੱਕ ਜਿੰਨਾ ਖਰਚਾ ਬਾਈ ਹੋਰਾਂ ਨੇ ਦੱਸਿਆ ਤਾਂ ਓਨੇ ਖਰਚੇ ਦੇ ਵਿੱਚ ਸਾਰਾ ਕੰਮ ਕੰਪਲੀਟ ਕਰਨਗੇ। ਜੇ ਤੁਸੀਂ ਵੀਡੀਓ ਦਿਖਾ ਕੇ ਬਾਈ ਹੋਰਾਂ ਨਾਲ ਗੱਲਬਾਤ ਕਰੋਗੇ ਤਾਂ ਉਹਦੇ ਉੱਤੇ ਤੁਹਾਨੂੰ ਜਿਹੜਾ ਸਪੈਸ਼ਲ ਹੈ ਜਿਹੜਾ ਡਿਸਕਾਊਂਟ ਆ ਉਹ ਦਿੱਤਾ ਜਾਊਗਾ। ਅਤੇ ਇੱਧਰ ਮੈਂ ਤੁਹਾਨੂੰ ਇੱਕ ਹੋਰ ਢੱਕਣ ਦਿਖਾ ਦਿੰਦਾ, ਜਿਹੜਾ ਪਹਿਲਾਂ ਬਣਿਆ ਹੋਇਆ ਉਹ ਹੁਣ ਬਣਾਇਆ ਸੀ, ਬਣਾਈ ਜਾਂਦੇ ਸੀ। ਅਤੇ ਆਹ ਢੱਕਣ ਦੇਖ ਲਓ, ਪਹਿਲਾਂ ਸਫਾਈ ਦੇਖੋ ਤੁਸੀਂ। ਇਸੇ ਸਫਾਈ ਦੇ ਤਰ੍ਹਾਂ ਤੁਸੀਂ ਦੇਖ ਲਓ ਵੀ ਜਿੰਨੇ ਵੀ ਰਿੰਗ ਨੇ, ਜਿੰਨਾ ਵੀ ਸਮਾਨ ਪਿਆ ਬਾਈ ਹੋਰਾਂ ਕੋਲੇ, ਸਾਰਾ ਸਾਫ ਸੁਥਰਾ। ਤੁਸੀਂ ਦੇਖ ਹੀ ਲਿਆ, ਸਾਰੀ ਵੀਡੀਓ ਪਹਿਲਾਂ ਦੇਖ ਲਈ ਤੁਸੀਂ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਲਾਈਕ ਕਰਨਾ ਨਾ ਭੁੱਲਿਓ, ਅਤੇ ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਤਰੀਕਾ ਕਿਵੇਂ ਲੱਗਿਆ। ਅਤੇ ਆਹ ਦੇਖ ਲਓ ਬਾਈ ਹੋਰਾਂ ਕੋਲੇ ਨੱਕੇ ਵੀ ਨੇਗੇ, ਖੇਤ ਵਾਲੇ ਨੱਕੇ ਜਿਹੜੇ ਆਪਾਂ ਖਾਲਾਂ ਦੇ ਵਿੱਚ ਲਾਉਣੇ ਹੁੰਦੇ ਆ, ਅਤੇ ਇੱਧਰ ਦੂਜੇ ਫੱਟੀ ਵਾਲੇ ਨੱਕੇ ਵੀ ਨੇ, ਅਤੇ ਇੱਧਰ ਰਿੰਗ ਪਏ ਨੇ, ਅਤੇ ਇੱਕ ਜਿਹੜੇ ਉਹ ਢੱਕਣ ਨੇ ਫਲੱਸ਼ ਵਾਲੇ ਉਹ ਨੇ ਬਾਈ ਹੋਰਾਂ ਕੋਲੇ। ਤਾਂ ਦੇਖ ਲਓ ਜੇ ਕਿਸੇ ਵੀਰ ਭਰਾ ਨੇ ਇਹ ਆਪਣੇ ਕੰਮ ਦੇ ਨਾਲ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਦਿੰਦੇ ਨੇ। ਜੇ ਤੁਸੀਂ ਆਪਣੇ ਪਿੰਡ ਪੱਧਰ ਦੇ ਉੱਤੇ ਦੁਕਾਨ ਕਰਨੀ ਹੈ ਤਾਂ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਜ਼ਰੂਰ ਕਰੋ ਅਤੇ ਜਿਹੜਾ ਸਮਾਨ ਹੈ ਉਹ ਇੱਥੋਂ ਲਿਜਾ ਕੇ ਤੁਸੀਂ ਆਪਣੇ ਪਿੰਡ ਪੱਧਰ ਦੇ ਉੱਤੇ ਵੇਚ ਸਕਦੇ ਹੋ। ਤਾਂ ਬਾਈ ਜੀ, ਜਿਵੇਂ ਤੁਸੀਂ ਹੁਣੇ ਹੁਣੇ ਸਾਰਾ ਕੰਮ ਬਾਈ ਦਾ ਦੇਖ ਹੀ ਲਿਆ ਹਨਾ, ਕਿੱਡਾ ਵਧੀਆ ਕੰਮ ਹੈ, ਅਤੇ ਇਹ ਤੁਹਾਡੇ ਵਾਸਤੇ ਵੀ ਫਾਇਦਾ। ਅਤੇ ਇੱਕ ਗੱਲ ਹੋਰ, ਇਹਦੀ ਜਿਹੜੀ ਡਿਲੀਵਰੀ ਹੈ ਇਹ ਬਾਈ ਹੋਰੇ ਆਪ ਕਰਕੇ ਆਉਂਦੇ ਨੇ। ਤਾਂ ਇਹਨਾਂ ਕੋਲੇ ਜਿੰਨੇ ਕੰਮ ਵਾਲੇ ਮੁੰਡੇ ਨੇ ਸਾਰੇ ਰੱਖੇ ਹੋਏ ਨੇ, ਆਪਣੇ ਆਪ ਇਹ ਸਾਰਾ ਸਮਾਨ ਤੁਹਾਡੇ ਘਰੇ ਪਹੁੰਚਦਾ ਕਰ ਦੇਣਗੇ। ਬਾਕੀ ਤੁਹਾਨੂੰ ਆਪਣੇ ਘਰੇ ਡੱਗ ਪੱਟਣ ਦੀ ਲੋੜ ਨਹੀਂ, ਤੁਸੀਂ ਇੱਕ ਫੋਨ ਕਰਨਾ ਅਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ।